ਭਾਬੀ ਜੀ, ਭਾਬੀ ਜੀ।
ਹਾਂਜੀ ਦੀਦੀ।
ਉੱਠੋ ਤਾਂ, ਮੈਂ ਚਾਹ ਬਣਾ ਲਈ, ਉੱਠੋ ਤਾਂ ਪੀਓ, ਮੂੰਹ ਹੱਥ ਧੋਵੋ ਤੇ ਉੱਠੋ ਤਾਂ।
ਉੱਠ ਜਾਨੀ ਆ, ਕੋਈ ਨਹੀਂ, ਮੂੰਹ ਹੱਥ ਧੋ ਕੇ ਆਉਂਦੀ, ਫਿਰ ਮੈਂ ਪੀ ਲੈਨੀ ਚਾਹ।
ਉੱਠੋ ਤਾਂ, ਪੀ ਲਓ ਚਾਹ। ਮੈਂ ਮੇਰੇ ਕੱਪੜੇ ਵੀ ਧੋ ਲਏ ਦੋ ਜਿਹੜੇ ਹੈਗੇ, ਪਰ ਆਪਣਾ ਝਾੜੂ ਵੀ ਲਾ ਲਿਆ।
ਉੱਠ ਜਾਨੀ ਆ।
ਪੀਓ ਚਾਹ।
ਉੱਠਾਂ, ਟਾਈਮ ਵੇਖਾਂ ਕਿੰਨਾ ਹੋ ਗਿਆ। ਹਾਏ, ਅੱਜ ਤੇ 9 ਵੱਜਣ ਤੇ ਆ ਗਏ ਆ। ਵਾਹ, ਅੱਜ ਤੇ ਸਾਰਾ ਕੰਮ ਕਰਤਾ ਦੀਦੀ ਨੇ, ਕੱਪੜੇ ਵੀ ਧੋ ਲਏ ਆ, ਝਾੜੂ ਵੀ ਫੇਰ ਲਿਆ ਵਾ। ਇਹ ਤੇ ਹੁਣ ਭਾਵੇਂ 4 ਦਿਨ ਦੀ ਬਜਾਏ ਭਾਵੇਂ 10 ਦਿਨ ਰਹਿ ਜਾਏ, ਮੈਨੂੰ ਤੇ ਮੌਜਾਂ ਲੱਗ ਗਈਆਂ। ਸੌਂ ਜਾਨੀ ਹੋਰ ਘੜੀ।
ਮੰਮੀ, ਆ ਲਓ ਚਾਹ।
ਲਿਆ ਪੁੱਤ, ਚਾਹ ਦੇ ਦੇ। ਉਹ ਉੱਠੀ ਮਹਾਰਾਣੀ ਕਿ ਨਹੀਂ ਅਜੇ ਤੱਕ?
ਪਤਾ ਨਹੀਂ ਮੰਮੀ, ਆਵਾਜ਼ ਤੇ ਮੈਂ ਦੇ ਕੇ ਆਈ ਸੀ, ਬਾਹਰ ਤਾਂ ਨਹੀਂ ਆਈ ਅਜੇ ਤੱਕ ਉੱਠ ਕੇ। ਮੈਂ ਕਿਹਾ ਤਾਂ ਹੈਗੀ, ਉੱਠੋ ਚਾਹ ਪੀ ਲਓ।
ਉਹਨੂੰ ਤੇ ਮੌਜਾਂ ਲੱਗ ਗਈਆਂ। ਤੂੰ ਸਾਰਾ ਕੰਮ ਕਰ ਦਿੰਦੀ ਤੇ ਉਹਨੂੰ ਤੇ ਮੌਜਾਂ ਲੱਗੀਆਂ।
ਚੱਲ ਕੋਈ ਨਹੀਂ ਮੰਮੀ।
ਇਹਦਾ ਫਰਜ਼ ਨਹੀਂ ਬਣਦਾ ਉੱਠ ਕੇ ਕੰਮ ਧੰਦਾ ਕਰਨ ਦਾ?
ਹਾਂ,
ਟਾਈਮ ਵੇਖ ਕਿੱਥੇ ਆ ਗਿਆ, 9, 9:30 ਹੋ ਗਏ ਤੇ ਅਜੇ ਤੱਕ ਉੱਠੀ ਨਹੀਂ ਆ।
ਬਣਦਾ ਤਾਂ ਹੈਗਾ। ਚੱਲ ਮੰਮੀ, ਹੁਣ ਜਦੋਂ ਉਹਨਾਂ ਨੂੰ ਆਪ ਨਹੀਂ ਆ ਤੇ ਫਿਰ ਹੁਣ ਮੈਂ ਵੀ ਬਾਰ-ਬਾਰ ਜੇ ਠਾਲੂੰਗੀ ਤੇ ਆਖਣਾ ਵਾ ਇਹ ਰੋਅਬ ਪਾਉਂਦੀ ਬਗਾਨੇ ਘਰੋਂ ਆਣ ਕੇ ਮੇਰੇ ਤੇ।
ਨਾ ਪੁੱਤ, ਤੈਨੂੰ ਨਹੀਂ ਕੋਈ ਗੱਲ ਕਹਿਣ ਦੀ ਲੋੜ।
ਤਾਂ ਹੀ ਤੇ ਮੈਂ ਮੰਮੀ ਕਹਿੰਦੀ ਹਾਂ, ਤਾਂ ਹੀ ਮੈਂ ਕਹਿੰਦੀ ਨਹੀਂ ਆ, ਮੈਂ ਆਪ ਕਰ ਲੈਂਦੀ, ਸਗੋਂ ਇਹਨਾਂ ਦਾ ਕੰਮ ਵੀ ਮੈਂ ਆਪ ਕਰਕੇ ਦਿੰਦੀ, ਮੈਂ ਕੋਈ ਨਹੀਂ।
ਤੂੰ ਨਹੀਂ ਮੇਰਾ ਪੁੱਤ ਬੋਲਣਾ, ਚੰਗਾ? ਨੀ ਉੱਠੀ ਨਹੀਂ ਅਜੇ ਤੱਕ ਤੂੰ? ਨੀ ਕਿੰਨਾ ਟਾਈਮ ਹੋ ਗਿਆ ਵਾ? ਆ ਉੱਤੋਂ ਵੇਖ, 9:30, 10 ਵੱਜ ਗਏ, ਅਜੇ ਤੱਕ ਤੂੰ ਸੁੱਤੀ ਆ। ਵਿਚਾਰੀ ਕੁੜੀ ਸਵੇਰ ਦੀ ਲੱਗੀ, ਸਾਰਾ ਉਹਨੇ ਕੰਮ ਕਰ ਲਿਆ ਵਾ।
ਉੱਠ ਜਾਨੀ ਆ ਮਾਤਾ, ਤੁਸੀਂ ਦੋਵੇਂ ਮਾਵਾਂ ਧੀਆਂ ਹੱਥ ਧੋ ਕੇ ਮਗਰ ਹੀ ਪੈ ਗਈਆਂ ਈ।
ਮਗਰ ਤੇਰੇ ਕੀ ਪੈਣਾ ਸੀ? ਤੈਨੂੰ ਉਠਾਉਣ ਹੀ ਆਏ ਵੀ ਚਾਹ ਡੱਫ ਲਾ ਉੱਠ ਕੇ। ਪੈਣਾ ਤੇਰੇ ਮਗਰ। ਮੈਂ ਬੀਰੋ ਵੱਲ ਚੱਲੀ ਆ, ਤੇ ਉੱਠ ਕੇ ਕੰਮ ਧੰਦਾ ਕਰ ਲੈ ਕੋਈ।
ਐ ਮਾਤਾ, ਹਜੇ ਦਿਨ ਚੜ੍ਹਿਆ ਹੀ ਆ। ਮਨੇਰੇ ਤੂੰ ਬੀਰੋ ਵੱਲ ਫਿਰਨ ਨਿਕਲ ਚੱਲੀ ਆ। ਹਜੇ ਤੂੰ ਘੰਟਾ ਵੀ ਨਹੀਂ ਬਹਿਣਾ ਵਾ ਉਹਦੇ ਵੱਲ। ਵੇਖੀਂ ਉਹਨੇ ਵੀ ਮਗਰੇ ਆ ਜਾਣਾ ਤੇਰੇ ਨਾਲ ਹੀ। ਕੋਈ ਦਿਨ ਰਹਿ ਨਾ ਜਾਵੇ ਤੁਹਾਡਾ ਦੋਵਾਂ ਦਾ ਕਿਤੇ ਮੇਲ ਜੋਲ ਕਰਨ ਵਾਲਾ।
ਆ ਮੇਰਾ ਪੁੱਤ ਨਾ ਛਾਵੇਂ ਚੱਲ ਜਾ ਹੁਣ, ਬਸ ਕਰ ਕੰਮ ਨੂੰ ਹੁਣ। ਆਪੇ ਹੀ ਉੱਠਦੀ ਤੇ ਕਰਦੀ ਆ। ਆ ਜਿਹੜੇ ਸੁੱਕੇ ਕੱਪੜੇ ਲਾਹ ਕੇ ਨਾ ਨਵੇਂ ਤੇ ਅੰਦਰ ਰੱਖ ਲਾ।
ਰੱਖ ਲੈਨੀ, ਕੋਈ ਨਹੀਂ।
ਆਹੋ।
ਦੋ ਕੁ ਰਹਿ ਗਏ, ਮਾਂਜ ਕੇ ਜਾਨੀ।
ਚੱਲ ਜਾ ਅੰਦਰ ਹੁਣ, ਬਸ ਕਰ, ਆਪੇ ਉੱਠ ਕੇ ਤੇ ਕਰਦੀ ਮਹਾਰਾਣੀ। ਇਹਨੂੰ ਕੀ ਹੋਣ ਡਿਆ, ਕੁੱਤੇ ਨੂੰ ਪਾਣੀ ਪਾਉਣਾ ਸੀ। ਮੈਂ ਵੀ ਜਰਾ ਕੁ ਮੈਂ ਬੀਰੋ ਵੱਲ ਚੱਲੀ ਜਰਾ ਕੁ।
ਰੋਟੀ ਮੰਗਦਾ ਹੋਣਾ।
ਨੀ ਬੀਰੋ, ਨੀ ਬੀਰੋ, ਘਰ ਘਰੇ ਆ? ਕੀ ਕਰਨੀ ਆ? ਦਿਖਣ ਨੀ ਡਈ ਕਿਤੇ ਤੂੰ।
ਚਾਦਰਾਂ ਵਿਛਾਉਣ ਡਈ।
ਚਾਦਰਾਂ ਵਿਛਾਉਣੀ ਭੈਣ?
ਆਹੋ, ਚਾਦਰਾਂ ਡਈ ਵਿਛਾਉਣ।
ਅੱਛਾ।
ਕਰਨਾ ਹੀ ਪੈਣਾ ਆਪ ਮਾੜਾ ਚੰਗਾ।
ਮੈਂ ਵੀ ਹੁਣ ਉੱਠੀ ਆ। ਉਹ ਮੇਰੀ ਧੀ ਨੇ ਵਿਚਾਰੀ ਨੇ ਸਵੇਰ ਦੇ ਕੱਪੜੇ ਧੋ, ਕਿਤੇ ਵਿਹੜਾ ਹੂੰਝ, ਹੈਂ, ਤੇ ਹੁਣ ਚਾਹ ਪਾਣੀ ਬਣਾ ਕੇ ਤੇ ਫੇਰ ਠਾਇਆ ਈ ਓ ਕਿ ਮਾਂ ਉੱਠ ਕੇ ਚਾਹ ਪੀ ਲਾ। ਤੇ ਉਹ ਮਹਾਰਾਣੀ ਅਜੇ ਸੁੱਤੀ ਆ।
ਉਹਨੂੰ ਤੇ ਫਰੀ ਵਾਲੀ ਕੰਮ ਦੀ ਲੱਭੀ ਆ ਵੀ ਕੰਮ ਕਰਦੀ, ਮੇਰਾ ਕੰਮ ਹੋਈ ਜਾਂਦਾ, ਆਪ ਐਸ਼ ਕਰਨ
ਹੁਣ ਵਿਚਾਰੀ ਧੁੱਪੇ ਭਾਂਡੇ ਡਈ ਮਾਂਜਣ ਤੇ ਮੈਂ ਦੱਸ ਕੇ ਆਈ, ਮੈਂ ਜਰਾ ਕੁ ਬੀਰੋ ਵੱਲ ਚੱਲੀ ਆ।
ਭੈਣ, ਤੇਰੇ ਚਿਹਰੇ ਤੇ ਰੌਣਕ ਆਈ ਆ। ਅੱਗੇ ਤੇ ਕੁੜੀ ਦੀਆਂ ਸੁਣ ਸੁਣ ਕੇ ਤੇ ਤੂੰ ਤੇ ਕਿਤੇ ਹੋਰ ਤਰ੍ਹਾਂ ਦੀ ਹੋ ਗਈ ਸੀ।
ਕੀ ਦੱਸਾਂ, ਤੈਨੂੰ ਤੇ ਪਤਾ ਹੀ ਆ ਬੀਰੋ, ਜਦੋਂ ਧੀਆਂ ਦਾ ਫੋਨ ਆ ਜੇ ਦੁਖੀਆਰੀਆਂ ਦਾ, ਤੇ ਮਾਵਾਂ ਨੂੰ ਕਿੱਥੇ ਰੋਟੀ ਪਾਣੀ ਲੰਘਦਾ ਈ ਓ। ਨਾਲੇ ਮੈਂ ਤੇਰੇ ਵੱਲ ਨਾ ਇੱਕ ਸਲਾਹ ਲੈਣ ਆਈ ਆ। ਹੁਣ ਕੀ ਕਰਾਂ, ਹੁਣ ਮਗਰ ਪ੍ਰਾਹੁਣਾ ਫੋਨ ਕਰਨ ਡਿਆ ਵਾ ਤੇ ਸਵੇਰ ਦੇ ਦੋ ਫੋਨ ਆ ਗਏ ਆ ਤੇ ਵਿਚਾਰੀ ਨੇ ਹਾਰ ਕੇ ਮੈਨੂੰ ਉਠਾਇਆ ਕਿ ਮੰਮੀ ਹੁਣ ਕੀ ਕਰਾਂ।
ਤੋਰੀਂ ਨਾ ਅਜੇ, ਰਹਿਣ ਦੇ, ਅਜੇ ਨਸੀਹਤ ਆ ਲੈਣ ਦੇ ਇਹਨੂੰ।
ਉਹਨੇ ਤੇ ਗੱਲ ਕੀਤੀ ਆ, ਕਹਿੰਦੀ ਵੀ ਮੈਨੂੰ ਫੋਨ ਨਾ ਕਰੀਂ ਤੇ ਨਾ ਇੱਥੇ ਵੜੀਂ। ਉਹਨੂੰ ਕਿਤੇ ਕਹਿੰਦਾ ਕਿ ਮੈਂ ਆਉਣ ਲੱਗਾ ਲੈਣ।
ਅੱਛਾ।
ਹੈਂ, ਜੇ ਕਿਤੇ ਆ ਗਿਆ ਤੇ ਫਿਰ ਮੈਂ ਕੀ ਕਰੂੰਗੀ?
ਘਲਾਈਂ ਨਾ, ਮੁੜਦੇ ਪੈਰੀਂ ਭਜਾਈਂ।
ਆਹੋ।
ਪਤਾ ਲੱਗ ਜੂ ਇਹਨੂੰ ਇੱਕ ਵਾਰੀ।
ਆਹੋ, ਮੈਂ ਇਹਨੂੰ ਏਦਾਂ ਹੀ ਕਰਨਾ, ਦੋ ਵਾਰੀ ਘਲਾਉਂਗੀ ਨਾ ਮੁੜਦੇ ਪੈਰੀਂ ਤੇ ਇਹਨੂੰ ਨਸੀਹਤ ਆ ਜੂਗੀ।
ਆ ਮਾਸਾ ਕੁੜੀ 'ਚ ਵੀ ਜਾਨ ਪੈ ਜਾਊਗੀ, ਹੱਡੀਆਂ ਦੀ ਮੁੱਠ ਕਰ ਛੱਡੀ ਇਹਨੇ।
ਜਦੋਂ ਭੈਣ ਤੇ ਰੋਟੀ ਪਾਣੀ ਨਹੀਂ ਖਾਣਾ, ਹੈਂ, ਤੇ ਵਿਚਾਰੀ ਤੇ ਕੀ ਬੀਤਦੀ ਰਹੀ ਏ ਤੇ ਉਹਨੂੰ ਪਤਾ।
ਉਹਨੂੰ ਹੀ ਪਤਾ।
ਹੈਂ, ਕਿੰਨੇ ਕਿੰਨੇ ਦਿਨ ਸੌਦਾ ਪੱਤਾ ਨਹੀਂ ਲਿਆ ਕੇ ਦਿੰਦਾ ਰਿਹਾ ਤੇ ਓਦਾਂ ਭੁੱਖੀ ਸੌ ਜਾਂਦੀ ਰਹੀ ਆ।
ਕੀ ਖਾ ਲੈਂਦਾ ਰਿਹਾ ਜਿਹੜੇ ਕਮਾਉਂਦਾ ਰਿਹਾ, ਪੀਂਦਾ ਖਾਂਦਾ ਰਿਹਾ।
ਤੇ ਕੀ ਕਰਨਾ? ਚੱਲ ਮੈਂ ਇਹੋ ਤੇਰੇ ਵੱਲ ਸਲਾਹ ਲੈਣ ਆਈ ਸੀ, ਮੈਂ ਕਿਹਾ ਪੁੱਛ ਕੇ ਆਉਣੀ ਆ ਕਿੱਦਾਂ ਕਰਾਂ। ਤੇ ਜੇ ਪੁੱਤ ਨੂੰ ਫੋਨ ਲਾਇਆ, ਉਹਨੇ ਵੀ ਕਹਿਣਾ ਜੋ ਕਰਨਾ ਤੁਸੀਂ ਆਪੇ ਕਰੋ।
ਆਪੇ ਕਰ।
ਚੱਲ ਕੋਈ ਨਹੀਂ, ਮੈਂ ਉਹ ਮੁੰਡੇ ਦੀ ਵੀ ਸਲਾਹ ਲੈਣੀ ਆ, ਇਹ ਘਰ ਚੋਂ ਨਹੀਂ ਆ।
ਆਹੋ, ਨਹੀਂ।
ਨਾਲੇ ਉਹਨੂੰ ਕਹਿਨੀ ਆ ਛੁੱਟੀ ਬਣਦੀ ਤੇ ਆ।
ਆ ਜਾ।
ਹਨਾ, ਉਹਨੂੰ ਕਹਿਨੀ ਛੁੱਟੀ ਬਣਦੀ ਤੇ ਘੜੀ ਦੀ ਘੜੀ ਆ, ਨਾਲੇ ਆਪੇ ਆਊਗਾ, ਨਾਲੇ ਉਹਨੂੰ ਦਬਕਾ ਮਾਰੂਗਾ ਕਿ ਨਹੀਂ?
ਆਹੋ, ਇਹ
ਨਾ, ਮੈਂ ਵੀ ਨਾ ਹੁਣ ਥੋੜਾ ਜਿਹਾ ਫਰਕ ਪਿਆ, ਮੈਂ ਉੱਠ ਕੇ ਤੁਰਨ ਫਿਰਨ ਲੱਗੀ ਆ ਤੇ ਮੈਂ ਕਿਹਾ ਚੱਲ ਅੱਜ ਮੈਂ ਜਾਵਾਂ। ਹੈਂ, ਬੁੜ ਬੁੜ ਕਰਦੀ।
ਅੱਗੇ ਨਾਲੋਂ ਫਰਕ ਵਾ ਤੇਰੇ ਚਿਹਰੇ ਦਾ ਵੀ, ਆਵਾਜ਼ ਦਾ ਵੀ। ਅੱਗੇ ਤੇ ਤੂੰ ਮਰਦੀ ਜਾਂਦੀ ਸੀ।
ਆਹੋ।
ਧੀ ਦਾ ਦੁੱਖ ਬੜਾ ਈ।
ਆਹੋ, ਚੱਲ।
ਮੈਂ ਜਾ ਚਾਹ ਬਣਾਵਾਂ ਮੈਂ?
ਨਹੀਂ, ਮੈਂ ਚਾਹ ਨਹੀਂ ਪੀਣੀ, ਮੈਂ ਜਾਵਾਂ ਹੁਣ, ਮਗਰੋਂ ਡਈ ਹੋਣੀ ਬੁੜ ਬੁੜ ਕਰਨ, ਕਰਦੀ ਤੇ ਕਰਦੀ ਰਵੇ।
ਕਰਦੀ ਰਹਿਣ ਦੇ।
ਹਨਾ, ਹੁਣ ਆਪਾਂ ਆਪਣਾ ਦੁੱਖ ਸੁੱਖ ਨਹੀਂ ਫੋਲਣੇ ਤੇ ਕਿਹਦੇ ਨਾਲ ਫੋਲਾਂ?
ਕਿਹਦੇ ਨਾਲ ਫੋਲਾਂ?
ਆਹ, ਚੱਲ ਚੰਗਾ ਫਿਰ ਮੈਂ ਚੱਲਾਂ ਹੁਣ।
ਚਾਹ ਨੀ ਪੀਣੀ?
ਨਹੀਂ, ਚਾਹ ਨਹੀਂ ਮੈਂ ਪੀਣੀ। ਆ ਜੀਂ ਤੂੰ ਵੀ।
ਆਊਂਗੀ।
ਆਹੋ, ਹੁੰਦੀਆਂ ਦੁਪਹਿਰਾਂ ਤੇ ਆ ਜੀਂ, 12-1 ਵਜੇ ਨਾਲ ਆ ਜੀਂ।
ਆਊਂਗੀ।
ਬਵਾਂਗੇ ਘੜੀ, ਆ ਜੀਂ। ਚੰਗਾ।
ਚੱਲ ਉਹਨੇ ਸਲਾਹ ਦਿੱਤੀ, ਚੰਗੀ ਦਿੱਤੀ ਹੈ ਨਾ, ਅਜੇ ਨਹੀਂ ਮੈਂ ਘੱਲਣੀ। ਆਹੋ, ਆਪੇ ਦੋ ਚਾਰ ਵਾਰੀ ਮੁੜ ਕੇ ਜਾਊਗਾ ਨਾ, ਤੈਨੂੰ ਲੱਗ ਲੋ ਜਾਊਗੀ। ਆਹ ਵੇਖਾਂ ਉੱਠੀ ਆ ਕਿ ਨਹੀਂ। ਗੱਲ ਕਰਦੀ ਇਹਦੇ ਨਾਲ, ਭਲਾ ਕੀ ਆਂਦੀ ਆ। ਨੀ ਉੱਠੀ ਨਹੀਂ ਤੂੰ ਅਜੇ ਤੱਕ? ਉਹ ਫੋਨ ਲਾ ਕੇ ਦੇ ਮੇਰੇ ਮੁੰਡੇ ਨੂੰ। ਆਪਣੇ ਆਪ ਤੇ ਉਹਨੇ ਸ਼ਰਮ ਲਾਈ, ਕਿਤੇ ਫੋਨ ਨਹੀਂ ਕੀਤਾ। ਅੱਜ 10 ਦਿਨ ਹੋ ਗਏ ਕਿਤੇ ਗੱਲ ਕੀਤੀ ਨੂੰ ਮਾਂ।
ਲਾ ਦਿੰਨੀ ਆ ਮਾਤਾ ਫੋਨ, ਪਰ ਹਜੇ ਉਹ ਕੰਮ ਤੇ ਹੋਣੇ ਆ, ਠਹਿਰ ਕੇ ਲਾ ਦਿੰਨੀ ਆ।
ਉਹ ਤੂੰ ਲਾ ਕੇ ਤੇ ਵੇਖ, ਵੇਖ ਲਾ ਕੇ, ਚੁੱਕਦਾ ਵਾ?
ਮਾਤਾ ਨੂੰ ਕਿਤੇ ਹੌਸਲਾ ਨਹੀਂ ਹੁੰਦਾ।
ਹੌਸਲਾ ਕੀ ਹੋਣਾ, ਫੋਨ ਲਾ, ਮੈਂ ਕੋਈ ਜ਼ਰੂਰੀ ਗੱਲ ਕਰਨੀ ਆ। ਆਪਣੇ ਆਪ ਤੇ ਉਹਨੇ ਛੱਡਿਆ ਫੋਨ ਕਰਨਾ। ਲਿਆ ਗੱਲ ਕਰਾ ਮੇਰੀ।
ਲੈ ਫੜ ਮਾਤਾ, ਲਾਤਾ ਈ।
ਹੈਲੋ, ਹਾਂ ਪੁੱਤ, ਠੀਕ ਵਾ? ਹਾਂ ਮੈਂ ਤਾਂ ਠੀਕ ਵਾਂ, ਤੂੰ ਆਪਣੀ ਸੁਣਾ। ਜੀਂਦਾ ਵਸਦਾ ਰੋ। ਰੋਟੀ ਖਾਧੀ ਪੁੱਤ? ਅੱਛਾ, ਸਿਹਤ ਠੀਕ ਵਾ? ਤੂੰ ਤੇ ਆਪਣੇ ਆਪ ਫੋਨ ਹੀ ਨਹੀਂ ਕਿਤੇ ਕਰਦਾ। ਆਹੋ, ਤੂੰ ਆਉਣਾ ਕਦੋਂ ਪੁੱਤ? ਆ ਕਦੋਂ ਛੁੱਟੀ ਪੈਣੀ ਹੈ ਤੈਨੂੰ? ਹਫ਼ਤੇ ਤੱਕ? ਚੱਲ ਫਿਰ ਮੇਰਾ ਪੁੱਤ ਲੈ ਕੇ ਛੁੱਟੀ ਤੇ ਆ ਫਿਰ ਘਰ ਨੂੰ। ਆ ਜ਼ਰੂਰੀ ਕੰਮ ਆ। ਆਹੋ, ਐਰਕਾਂ ਦੇ ਹਫ਼ਤੇ ਜਿਹੜੀ ਛੁੱਟੀ ਪੈਣੀ ਫਿਰ ਹੋ ਜੀ ਦਿਹਾੜੀ ਤੋਂ। ਆਹੋ, ਚੰਗਾ। ਅਜੇ ਤਨਖਾਹ ਨਹੀਂ ਪਈ? ਚੱਲ ਜਿੰਨੀ ਬਣਨਗੀ ਲੈ ਆਵੀਂ। ਆ ਤੇ ਆ ਫਿਰ, ਵਿਚਾਰੀ ਭੈਣ ਬੈਠੀ ਘਰ, ਆ ਕੇ ਕੀ ਕਰਨਾ। ਆਹ।